ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh. ਵੇਖੋ ਜੀ ਕਿੱਥੇ ਕਿੱਥੇ ਦੁਨੀਆ ਵਸੀ ਆ। ਮਹਾਰਾਜ ਦੇ ਰੰਗ, ਪਹਾੜਾਂ ਦੇ ਕਿਆ ਨਜ਼ਾਰੇ ਆ। ਨਿੱਘਾ ਨਿੱਘਾ ਮੀਂਹ ਪੈਂਦਾ ਪਿਆ ਵਾ ਤੇ ਦੁਨੀਆ ਵੇਖੋ ਪਹਾੜਾਂ ਦੇ ਕਿੱਦਾਂ ਵਸੀ ਆ। ਇਹ ਬਨਿਹਾਲ ਪਾਰ ਕਰਕੇ ਆ ਜੀ। ਅਗਲੇ ਬੰਨੇ ਜਾਮ ਲੱਗਾ ਰੋਡ ਤੇ, ਤੇ ਬਹੁਤ ਹੀ ਵਧੀਆ ਨਜ਼ਾਰੇ ਆ, ਠੰਡੀਆਂ ਹਵਾਵਾਂ। ਇਹ ਜਿਹੜੇ ਦਿਖਦੇ ਪਏ ਨੇ ਸਭ ਘਰ ਆ, ਵੇਖ ਲਓ। ਓਨੀ ਖੱਡ ਥੱਲੇ ਨੀਵੀਂ ਆ, ਓਨੀ ਤਾਂ। ਰੱਬ ਦੇ ਰੰਗ ਵੇਖੋ, ਬੇਅੰਤ ਪਾਣੀ ਥੱਲੇ ਚੱਲਦੇ ਪਏ ਆ। ਨਿੱਕੀ ਨਿੱਕੀ ਬਰਸਾਤ ਹੁੰਦੀ ਪਈ ਆ। ਵੀਡੀਓ ਵੇਖ ਕੇ ਸ਼ੇਅਰ ਕਰਿਓ ਮੇਰੇ ਵੀਰ, ਲਾਈਕ ਕਰਿਓ ਚੰਗੀ ਲੱਗੀ ਵੀਡੀਓ ਤੇ। ਇਹ ਸ੍ਰੀਨਗਰ ਰੋਡ ਹੈ ਜੀ। ਦੇਖੋ ਉਹ ਘਰਾਂ 'ਚੋਂ ਧੂਏ ਨਿਕਲਦੇ ਪਏ ਨੇ, ਅੰਨ ਪਾਣੀ ਦਾ ਜੁਗਾੜ ਕਰਦੇ ਪਏ ਲੋਕ। ਸ਼ਾਮਾਂ ਪੈ ਗਈਆਂ। ਉਹ ਵੇਖੋ ਤਾਂ ਉੱਤੇ ਤੱਕ ਲੋਕ ਘਰਾਂ 'ਚ ਵਸੇ ਆ। ਆਪਣੀ ਤੁਹਾਨੂੰ ਗੱਡੀ ਵੀ ਦਿਖਾ ਦਿੰਦੇ ਆ ਜੀ। ਇਹ ਗੱਡੀ ਆਪਣੀ ਟਾਟਾ ਪੱਚੀ ਅਠਾਰਾਂ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਦੀ ਫੋਟੋ ਜੀ। ਬਾਕੀ ਅਸੀਂ ਗੱਡੀ 'ਚ ਪੇੜ ਲਾਏ, ਬੂਟੇ ਲਾਏ ਆ ਜੀ। ਪੂਰੀ ਮਹਾਰਾਜ ਦੀ ਕਿਰਪਾ। ਇਹ ਆਪਣੀ ਗੱਡੀ ਹੈ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।